ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਚੰਡਾਲ ਨੂੰਹਾਂ ਬਾਰੇ। ਚੰਡਾਲ ਨੂੰਹਾਂ ਵਿੱਚ ਵਿੱਕੀ ਦੀ ਭੂਆ ਨੂੰ ਉਸਦਾ ਡੈਡੀ ਫੋਨ ਲਗਾ ਰਿਹਾ ਹੁੰਦਾ ਹੈ ਕਿ ਤੂੰ ਆ ਜਾ ਤੇ ਸਾਡੇ ਘਰ ਦਾ ਮਸਲਾ ਹੱਲ ਕਰ ਦੇ, ਤੇ ਫਿਰ ਉਹ ਭੂਆ ਫੋਨ ਨਹੀਂ ਚੱਕਦੀ ਤੇ ਉਹ ਸੋਚਦਾ ਹੈ ਇਹ ਵੀ ਕਹਿੰਦੀ ਹੋਊਗੀ ਕਿ ਰੋਜ਼ ਮੈਨੂੰ ਪਰੇਸ਼ਾਨ ਕਰਦਾ, ਇਹਨਾਂ ਦੀ ਲੜਾਈ ਨਹੀਂ ਮੁੱਕਣੀ। ਵਿੱਕੀ ਘਰ ਦੀਆਂ ਕੰਧਾਂ ਉੱਚੀਆਂ ਕਰਾ ਰਿਹਾ ਹੁੰਦਾ ਹੈ ਕਿ ਸਾਡੇ ਘਰ ਵੱਲ ਨਾ ਤਾਂ ਕੋਈ ਦੇਖੇ ਤੇ ਨਾ ਹੀ ਕੋਈ ਆ ਸਕੇ। ਉਹ ਦੋਵੇਂ ਦਾ ਬਾਰ ਹਮੇਸ਼ਾ ਡਾਈ ਹੀ ਰੱਖਦਾ ਹੈ। ਤੇ ਫਿਰ ਪ੍ਰੀਤ ਛੱਤ 'ਤੇ ਕੱਪੜੇ ਲਾਹੁਣ ਲਈ ਜਾਂਦੀ ਹੈ ਤੇ ਦੇਖਦੀ ਹੈ ਕਿ ਭੂਆ ਤੁਰੀ ਆ ਰਹੀ ਹੈ ਤੇ ਉਹ ਦੇਖ ਕੇ ਦਬਾ ਦਬ ਭੱਜ ਜਾਂਦੀ ਹੈ ਕਿ ਇਹ ਸਾਡੇ ਘਰੇ ਨਾ ਆ ਜਾਵੇ ਤੇ ਅਸੀਂ ਇਹਨੂੰ ਬੁਲਾਉਂਦੇ ਨਹੀਂ, ਵਾਸਤਾ ਨਹੀਂ, ਇਹ ਨਿੱਤ ਆ ਜਾਂਦੀ। ਤੇ ਫਿਰ ਪ੍ਰੀਤ ਕੇ ਬਾਰ ਮੂਹਰੇ ਆ ਕੇ ਭੂਆ ਖੜ੍ਹ ਜਾਂਦੀ ਹੈ ਤੇ ਬਹੁਤ ਜ਼ਿਆਦਾ ਬਾਰ ਖੜਕਾਉਂਦੀ ਹੈ ਤੇ ਉਹ ਬਾਰ ਨਹੀਂ ਖੋਲ੍ਹਦੇ। ਫਿਰ ਮਿਸਤਰੀ ਪੁੱਛਦਾ ਹੈ, ਹਾਂਜੀ ਕੌਣ ਆਂਟੀ ਜੀ? ਉਹ ਕਹਿੰਦੀ, ਅੰਦਰੋਂ ਸੱਦ ਉਹਨਾਂ ਨੂੰ ਕਿ ਉਹਨਾਂ ਦੀ ਭੂਆ ਆਈ ਹੈ, ਬਾਰ ਖੋਲ੍ਹਣ। ਉਹ ਜਾ ਕੇ ਪ੍ਰੀਤ ਨੂੰ ਆਵਾਜ਼ਾਂ ਦਿੰਦਾ ਹੈ। ਪ੍ਰੀਤ ਕਹਿੰਦੀ, ਤੂੰ ਕੀ ਲੈਣਾ, ਤੂੰ ਆਪਣੇ ਕੰਮ ਤੱਕ ਮਤਲਬ ਰੱਖ। ਤੇ ਕਾਫੀ ਦੇਰ ਬਾਰ ਖੜਕਾਉਣ ਤੋਂ ਬਾਅਦ ਭੂਆ ਦੂਜੇ ਘਰੇ ਜਾ ਵੜਦੀ ਹੈ ਤੇ ਵੇਖਦੀ ਹੈ ਕਿ ਹੁਣ ਇਹ ਬਾਰ ਖੋਲ੍ਹਣਗੇ ਕਿ ਨਹੀਂ, ਤੇ ਉਹ ਬਾਰ ਖੁੱਲ੍ਹਾ ਹੀ ਹੁੰਦਾ ਹੈ ਤੇ ਉਹ ਆਪਣੇ ਭਰਾ ਕੋਲ ਜਾ ਕੇ ਬੈਠ ਜਾਂਦੀ ਹੈ ਤੇ ਉਸਦਾ ਭਰਾ ਉਸਨੂੰ ਸਾਰੀਆਂ ਗੱਲਾਂ ਦੱਸਦਾ ਹੈ ਕਿ ਤੇਰੀ ਭਰਜਾਈ ਬਿਮਾਰ ਹੈ, ਉਸਦਾ ਪਤਾ ਲੈਣ ਹੀ ਨਹੀਂ ਜਾਣ ਦਿੰਦੀ ਤੇ ਬਾਰ ਡਾਈ ਰੱਖਦੀ ਹੈ, ਪਤਾ ਨਹੀਂ ਕੀ ਗੱਲ ਹੋਈ ਹੈ। ਫਿਰ ਭੂਆ ਜੀ ਕਹਿੰਦੇ ਹਨ ਕਿ ਵੀਰ ਜੀ, ਮੈਂ ਤੁਹਾਨੂੰ ਤੇ ਭਾਬੀ ਜੀ ਨੂੰ ਆਪਣੇ ਕੋਲ ਲੈ ਜਾਣਾ, ਮੈਂ ਉੱਥੇ ਤੁਹਾਡੀ ਸੇਵਾ ਕਰਿਆ ਕਰਾਂਗੀ। ਫਿਰ ਉਹ ਭੂਆ ਕਹਿੰਦੀ, ਮੈਂ ਅੰਦਰ ਜਾ ਕੇ ਵੇਖਦੀ ਹਾਂ ਕਿ ਕੰਵਲ ਹੁਣੀ ਕੀ ਕਰ ਰਹੇ ਹਨ, ਤੇ ਉਹ ਅੰਦਰ ਜਾਂਦੀ ਹੈ ਤੇ ਅੰਦਰ ਬਬਲੂ ਕਿਸੇ ਨਾਲ ਫੋਨ 'ਤੇ ਗੱਲ ਕਰ ਰਿਹਾ ਹੁੰਦਾ ਹੈ ਤੇ ਫਿਰ ਉਹ ਭੂਆ ਜੀ ਕੋਲ ਬੈਠ ਜਾਂਦਾ ਤੇ ਭੂਆ ਨੂੰ ਪਾਣੀ ਦਿੰਦਾ ਹੈ। ਭੂਆ ਕਹਿੰਦੀ, ਦੇਖ ਤੁਸੀਂ ਸਾਰੇ ਜਾਣੇ ਅੰਦਰ ਬੈਠੇ ਆ ਤੇ ਮੇਰਾ ਭਰਾ ਬਾਹਰ ਗਰਮੀ 'ਚ ਸੁੱਕ ਰਿਹਾ ਹੈ, ਤਾਂ ਉਹ ਏਸੀ ਵੀ ਉਸਦੀ ਬੇਟੀ ਨੇ ਹੀ ਲਵਾਇਆ ਹੈ, ਤੁਸੀਂ ਤਾਂ ਨਹੀਂ ਲਵਾਇਆ। ਤੇ ਸੰਦੀਪ ਤੇ ਕੰਵਲ ਅੰਦਰ ਸੁੱਤੇ ਪਏ ਹੁੰਦੇ ਹਨ। ਭੂਆ ਜੀ ਬਬਲੂ ਨੂੰ ਕਹਿੰਦੇ ਕਿ ਮੈਂ ਬਹੁਤ ਟਾਈਮ ਬਾਰ ਖੜਕਾਇਆ, ਉਹਨਾਂ ਨੇ ਬਾਰ ਨਹੀਂ ਖੋਲ੍ਹਿਆ, ਤੇਰੀ ਚਾਚੀ ਪਤਾ ਨਹੀਂ ਘਰੇ ਹੈ ਕਿ ਨਹੀਂ ਹੈ, ਤੇ ਤੂੰ ਦੇਖ ਕੇ ਆ, ਆਪਾਂ ਤੇਰੀ ਦਾਦੀ ਦਾ ਪਤਾ ਲੈਣ ਜਾਣਾ ਹੈ। ਤੇ ਬਬਲੂ ਦੇਖ ਕੇ ਆਉਂਦਾ ਹੈ ਕਿ ਬਾਰ ਲੱਗਾ ਹੁੰਦਾ ਹੈ। ਉਹ ਕਹਿੰਦਾ ਸ਼ਾਇਦ ਉਹ ਪਏ ਹੋਣਗੇ। ਫਿਰ ਉਹ ਕੰਧ ਉੱਤੋਂ ਦੀ ਦੇਖਦਾ ਹੈ ਤੇ ਫਿਰ ਸੰਦੀਪ ਉੱਠ ਕੇ ਆ ਜਾਂਦੀ ਹੈ, ਬਬਲੂ ਇੱਧਰ ਆ, ਤੂੰ ਇੱਥੇ ਕੀ ਕਰ ਰਿਹਾ, ਚੱਲ ਕੰਧ ਤੋਂ ਡਿੱਗ ਪਏਂਗਾ। ਤੇ ਭੂਆ ਜੀ ਦੀ ਆ ਕੇ ਸੰਦੀਪ ਸਿੱਧਾ ਬੇਇੱਜ਼ਤੀ ਕਰਨ ਲੱਗ ਜਾਂਦੀ ਹੈ ਕਿ ਤੈਨੂੰ ਕਿਸੇ ਨੇ ਬੁਲਾਇਆ ਹੈ, ਤੂੰ ਦੂਜੇ ਕੁ ਦਿਨ ਆ ਜਾਂਦੀ ਹੈ, ਤੈਨੂੰ ਨਹੀਂ ਪਤਾ ਕਿ ਮੁੰਡਾ ਡਿੱਗ ਪਊਗਾ, ਅੰਦਰ ਚੱਲ ਤੂੰ ਪੜ੍ਹਾਈ ਕਰ। ਉਸਦੀ ਭੂਆ ਕਹਿੰਦੀ, ਜਿਵੇਂ ਤੂੰ ਅੱਜ ਮੇਰੇ ਭਰਾ ਭਰਜਾਈ ਨਾਲ ਕਰਦੀ ਆਂ, ਉਵੇਂ ਹੀ ਤੇਰੇ ਨੂੰਹ ਪੁੱਤ ਕੱਲ੍ਹ ਨੂੰ ਤੇਰੇ ਨਾਲ ਕਰਨਗੇ, ਜਿਵੇਂ ਉਹ ਵੇਖਣਗੇ ਉਵੇਂ ਹੀ ਕਰਨਗੇ, ਫਿਰ ਤੈਨੂੰ ਪਤਾ ਲੱਗੂ। ਕਹਿੰਦੀ, ਤੂੰ ਆਪ ਤਾਂ ਏਸੀ ਛੱਡ ਕੇ ਪਈ ਆਂ ਤੇ ਬਾਪੂ ਬਾਹਰ ਧੁੱਪੇ ਗਰਮੀ ਵਿੱਚ ਪਿਆ ਹੈ, ਤੈਨੂੰ ਆਏਂ ਨਹੀਂ ਪਤਾ ਲੱਗਦਾ ਕਿ ਉਹਦਾ ਵੀ ਮੰਜਾ ਕੋਲੇ ਡਾਹ ਲਾਂ। ਉਹ ਕਹਿੰਦੀ, ਕਿਉਂ, ਸਹੁਰੇ ਦਾ ਮੰਜਾ ਕੌਣ ਕੋਲੇ ਡਾਹੁੰਦਾ ਹੈ, ਉਹ 'ਚੋਂ ਸਮੈਲ ਆਉਂਦੀ ਹੈ ਤੇਲ ਦਾ, ਮਣ ਮਣ ਮੁਸ਼ਕ ਮਾਰਦਾ ਹੈ।
ਉਹ ਕਹਿੰਦੀ, ਅਸੀਂ ਕੀ ਕਹਿੰਦੇ ਬਾਪੂ ਇੱਥੇ ਆ ਕੇ ਬੈੱਡਾਂ 'ਤੇ ਪੈ ਜਾਵੇ। ਕਹਿੰਦੀ ਆਈ ਬਾਹਰ ਬੈਠੀ ਆਂ, ਤੂੰ ਨਾ ਪਾਣੀ ਪੁੱਛਿਆ ਨਾ ਚਾਹ ਪੁੱਛਿਆ, ਅੰਦਰ ਵੜ ਕੇ ਹੀ ਪਈ ਆਂ। ਫਿਰ ਕਮਲ ਆ ਜਾਂਦਾ ਹੈ, ਵਾਹ ਭੂਆ ਮੇਰੀ ਆਈ ਹੈ, ਤੇ ਭੂਆ ਨੂੰ ਵੇਖ ਕੇ ਬਹੁਤ ਖੁਸ਼ ਹੁੰਦਾ ਹੈ। ਭੂਆ, ਮੈਂ ਪਾਣੀ ਲਿਆਵਾਂ ਕਿ ਚਾਹ ਬਣਾਵਾਂ? ਭੂਆ ਕਹਿੰਦੀ, ਤੇਰੀ ਘਰ ਵਾਲੀ ਨੇ ਮੈਨੂੰ ਚਾਹ ਵੀ ਪਿਆ ਦਿੱਤੀ ਤੇ ਰੋਟੀ ਵੀ ਖਵਾ ਦਿੱਤੀ, ਬਸ ਹੁਣ ਬਹੁਤ ਹੋ ਗਿਆ। ਕਹਿੰਦੀ, ਜਾ ਤੂੰ ਚਾਹ ਬਣਾ ਤੇ ਨਾਲੇ ਰੋਟੀ ਬਣਾ, ਭੂਆ ਨੂੰ ਖਵਾਈਏ। ਕੰਵਲ ਕਹਿੰਦਾ, ਦੇਖ ਭੂਆ, ਤੂੰ ਕਹਿੰਦੀ ਮੈਂ ਖਾ ਲਿਆ, ਸੰਦੀਪ ਆਂਹਦੀ ਬਣਾ, ਮੈਂ ਕੀਹਤੇ ਯਕੀਨ ਕਰਾਂ।